ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਏ ਬਿਆਸ ਦਰਿਆ ਤੇ, ਇੱਥੋਂ ਤੁਹਾਨੂੰ ਦਿਖਾਉਂਦੇ ਹਾਂ। ਆਹ ਵੇਖ ਲਓ ਪਈ ਕਿ ਨਹੀਂ ਰੇਤ, ਆਹ ਵੇ ਪਈ, ਇੱਧਰ ਵੀ ਪਈ, ਆਹ ਵੇਖ ਲਓ। ਇਹ ਜਿਹੜੀ ਆ ਇਹ ਪੰਜ ਪੰਜ ਫੁੱਟ ਰੇਤ ਆ, ਉਹ ਤੁਹਾਨੂੰ ਦਿਖਦਾ ਹੋਣਾ ਆੜਾ। ਇੱਥੇ ਉਹ ਨੀਲਾ ਜਿਹਾ ਕੋਠਾ ਵਾ, ਉਹ ਦਸ ਫੁੱਟ ਤੇ ਉਹਦੀ ਛੱਤ ਸੀ ਤੇ ਪੰਜ ਫੁੱਟ ਰੇਤ 'ਚ ਵਾ ਤੇ ਪੰਜ ਫੁੱਟ ਤਾਂ ਵਾ। ਹੁਣ ਉਹ ਆਹ ਜਿਹੜੀ ਰੇਤ ਪਈ ਆ, ਇਹ ਤੁਸੀਂ ਹਿਸਾਬ ਲਾ ਲਓ ਕਣਕ ਕਦੋਂ ਚੁੱਕੀ ਜਾਊਗੀ ਤੇ ਕਦੋਂ ਬੀਜੀ ਜਾਊਗੀ। ਤੇ ਪਾਣੀ ਫੇਰ ਇਹਨਾਂ ਨੇ ਵਧਿਆ ਵਾ ਥੋੜ੍ਹਾ ਜਿਹਾ ਅੱਗੇ ਨੂੰ, ਉਹ ਨੀਵੀਆਂ ਥਾਵਾਂ 'ਤੇ ਵੜਿਆ ਵਾ। ਪਾਣੀ ਦੀ ਸਪੀਡ ਵੀ ਤੇਜ਼ ਆ। ਪਾਣੀ ਬਾਈ ਜੀ ਘਟੇ ਦਾ ਉੱਦਣ ਲੱਗਦਾ ਹੁੰਦਾ ਪਤਾ ਜਿੱਦਣ ਉਹ ਹਰਿਆ ਜਿਹਾ ਪਾਣੀ ਆਉਂਦਾ ਨਾ ਸਾਫ਼ ਜਿਹਾ, ਸਪੀਡ ਬਾਹਲੀ ਆ ਇਹਦੀ ਅਜੇ ਵੀ। ਆ ਵੇ ਆ ਹੁਣ ਆ ਇੱਥੇ ਵੀ ਰੇਤ ਸੁੱਟ ਗਿਆ ਵਾ, ਉਹ ਕਿੰਨੀ ਰੇਤ ਪੈ ਗਈ ਆ। ਕਮ ਸੇ ਕਮ ਇਹ ਬਾਈ ਜੀ ਜਿਹੜੀ ਸਾਡੇ ਪਿੰਡ ਦੀ ਪਈ ਆ ਉਹ ਇੱਕ ਪਈ ਆ ਕੋਈ ਇੱਕ ਕਿਲੋਮੀਟਰ ਦੇ ਏਰੀਏ 'ਚ ਲੰਬਾਈ, ਜਿੱਦਾਂ ਮੰਨ ਲਓ ਦਰਿਆ ਦੇ ਨਾਲ ਨਾਲ ਇਹਨੂੰ ਲੰਬਾਈ, ਜਿੱਧਰ ਨੂੰ ਦਰਿਆ ਵਗਦਾ ਇੱਧਰ ਨੂੰ ਇੱਕ ਕਿਲੋਮੀਟਰ ਅਤੇ ਦੂਜੇ ਬੰਨੇ ਨੂੰ ਪੰਜ ਸੌ ਮੀਟਰ ਤੋਂ ਵੱਧ ਹੀ ਆ, ਯਾਨੀ ਕਿ ਛੇ ਸੱਤ ਸੌ ਮੀਟਰ ਲਾ ਲਓ। ਹੈਂ ਅਤੇ ਉਹ ਹੁਣ ਤੁਸੀਂ ਹਿਸਾਬ ਲਾ ਲਓ ਪੰਜ ਪੰਜ ਫੁੱਟ ਰੇਤ ਆ ਇੱਧਰ ਆ, ਇਹ ਕਦੋਂ ਚੁੱਕੀ ਜਾਊਗੀ ਅਤੇ ਕਦੋਂ ਕਣਕ ਬੀਜੀ ਜਾਊਗੀ। ਅਤੇ ਅਜੇ ਜਿਹੜੀਆਂ ਬੈ ਜ਼ਮੀਨਾਂ ਉਹ ਪਰਾਂ ਜਿੰਨਾਂ 'ਚ ਕੁਛ ਵੀ ਨਹੀਂ ਹੈਗਾ ਪਿਆ, ਉਹਨਾਂ 'ਚ ਵੀ ਪਾਣੀ ਅਜੇ ਸੁੱਕਣ ਨਹੀਂ ਡਿਆ, ਕਿੰਨੇ ਦਿਨ ਹੋ ਗਏ ਲੱਥੇ ਨੂੰ, ਨਾਲੇ ਧੁੱਪ ਲੱਗਦੀ ਨੂੰ। ਅਤੇ ਰੱਬ ਜੀ ਅਜੇ ਵੀ ਉੱਤੇ ਬੱਦਲ ਕਰਕੇ ਬਹਿ ਜਾਂਦੇ ਨੇ, ਕੀ ਕੀਤਾ ਜਾ ਸਕਦਾ। ਸੋ ਇਹ ਹਾਲਾਤ ਨੇ ਹੈਂ। ਅਤੇ ਮੇਰੇ ਵੀਰ ਜਿਹੜੇ ਵੀ ਆ ਹੁਣ ਇਹ ਹੁਣ ਰੇਤ ਚੁਕਾਉਣੀ ਆ, ਹੁਣ ਇਹਦਾ ਹੁਣ ਸਾਰੇ ਪਿੰਡ ਵਾਲੇ ਸੋਚੀ ਪਏ ਇਹਦਾ ਕੀ ਬਣੂਗਾ, ਕਿੱਦਾਂ ਹੋਊਗਾ। ਹੈਂ। ਅਤੇ ਕੁਛ ਨਹੀਂ ਹਾਲਾਤ, ਕਿਉਂਕਿ ਆਹ ਹਾਲਾਤ ਨੇ ਕਿਸਾਨ ਦੇ। ਹੁਣ ਕਈਆਂ ਦੇ ਬਾਈਆਂ ਦੇ ਘਰ ਢਹਿ ਗਏ ਨੇ, ਕਈਆਂ ਦਾ ਹੁਣ ਕਈਆਂ ਦੀ ਸਾਰੀ, ਕਈਆਂ ਦੀ ਹੁਣ ਇੱਧਰਲੇ ਬੰਨਿਓ ਨਾ ਉਹ ਉੱਥੋਂ ਅੱਧਾ ਕਿਲੋਮੀਟਰ ਦੀ ਚੌੜਾਈ ਤੋਂ ਵੱਧ ਲੈ ਗਿਆ, ਕਈਆਂ ਦੀ ਰੋੜ ਕੇ ਲੈ ਗਿਆ, ਜਿਨ੍ਹਾਂ ਦੀ ਲੈ ਹੀ ਰੋੜ ਕੇ ਗਿਆ ਅਤੇ ਉਹ ਵਿਚਾਰੇ ਕੀ ਕਹਿਣਗੇ। ਹੈਂ। ਇਹ ਜਿਹੇ ਹਾਲਾਤ ਨੇ। ਅਤੇ ਬਾਈ ਜੀ ਤਕੜੇ ਹੋ ਕੇ ਸਾਥ ਦਿਓ। ਹੈਂ। ਅਤੇ ਜੀਰੀ ਤੇ ਨਹੀਂ ਗੀ ਇੱਧਰ ਬਚੀ ਜਿਹੜੀ ਦਰਿਆ ਦੀ ਮਾਰ ਤੋਂ ਕਿਤੇ ਦੂਰ ਸੀ ਨਾ, ਜਿੱਥੇ ਪਾਣੀ ਡੁੱਬੀ ਵੀ ਸੀ ਭਾਵੇਂ, ਉਹ ਕਈ ਬਚੀਆਂ ਵਾ ਤੇ ਕਈ ਨਹੀਂ ਗੀਆਂ ਬਚੀਆਂ। ਹਾਂ, ਤੇ ਆਹ ਹਾਲਾਤ ਆ ਹੁਣ ਇਹ ਰੇਤ ਦਾ। ਇਹ ਸੋਚੀ ਪਏ ਸਾਰੇ ਕਿਵੇਂ ਕੀ ਹੋਊਗਾ। ਅੱਜ ਅਧਿਕਾਰੀ ਆਏ ਸੀ ਤੇ ਉਹ ਲਿਖ ਕੇ ਗਏ ਆ, ਤਿੰਨ ਸੌ ਕਿੱਲੇ ਤੋਂ ਉੱਪਰ ਹੀ ਆ ਪਿੰਡ ਦੀ ਜ਼ਮੀਨ ਜਿਹੜੀ, ਤਿੰਨ ਸੌ ਤੋਂ ਪਲੱਸ ਹੀ ਆ, ਤੇ ਜਿਹੜੀ ਲਿਖਾਈ ਆ ਅੱਜ। ਤੇ ਦੂਜਾ ਇਹ ਹੁਣ ਹੁਣ ਆਹ ਰੇਤ ਚੜ੍ਹੀ ਆ ਤੇ ਇਹਦਾ ਗਾੜੀ ਕੁਛ ਦਿਸਦਾ ਨਹੀਂ ਕਿੱਧਰ ਨੂੰ ਲਾਉਣੀ, ਕੀ ਕਰਨਾ। ਹੁਣ ਕਿਸਾਨ ਆਪ ਵੀ ਨਹੀਂ ਚੁੱਕ ਸਕਦਾ ਐਡੀ ਛੇਤੀ। ਕਮ ਸੇ ਕਮ ਹੁਣ ਇਹ ਪੰਜ ਫੁੱਟ ਹੈਗੀ ਕਿੱਲੇ 'ਚ ਚੜ੍ਹੀ ਆ, ਤੁਸੀਂ ਹਿਸਾਬ ਲਾ ਲਓ ਕਿੰਨਾ ਚਿਰ ਲੱਗੂਗਾ, ਟਾਈਮ ਲੱਗੂ ਇਹਨੂੰ ਚੁੱਕਣ ਨੂੰ। ਤੇ ਤੇ ਜਿੰਨਾ ਏਰੀਆ ਤੁਹਾਨੂੰ ਦੱਸਿਆ ਉਨੇ ਏਰੀਏ 'ਚੋਂ ਰੇਤ ਚੁੱਕਣੀ ਕੋਈ ਸੌਖੀ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਬਾਈ ਜੀ, ਤੇ ਬੜੀ ਔਖੀ ਆ। ਹੈਗੀ ਵੀ ਦਰਿਆ ਦੀ ਕੰਢੇ 'ਤੇ ਹੈ ਹੈਂ। ਤੇ ਜੇ ਹਾਲਾਤ ਨੇ ਆ ਦਿਖ ਰਹੇ ਨੇ ਤੁਹਾਨੂੰ ਸਾਰੇ ਬੰਨੇ। ਇੱਧਰ ਕੋਈ ਵਿਰਲੇ ਯਾਨੀ ਕਿ ਜਿਹੜੀਆਂ ਹੈਗੇ ਆ ਪਪੂਲਰ ਵਗੈਰਾ, ਆਹ ਸਾਹਮਣੇ ਤੁਹਾਨੂੰ ਪਪੂਲਰ ਦੇਖਦੇ ਹੋਣੇ, ਇਹਨਾਂ 'ਚ ਵੀ ਸਾਲਿਆਂ 'ਚ ਬੜੀ ਰੇਤ ਜੇ, ਇਹ ਵੀ ਰੇਤ 'ਚ ਹੀ ਡੁੱਬੇ ਆ। ਹਾਂ, ਤੇ ਕਮ ਸੇ ਕਮ ਜੇ ਹੁਣ ਇਹਦੀ ਰੇਤ ਵਾਲੀ ਦਾ ਲਾਈਏ ਹਿਸਾਬ, ਜੇ ਤੇ ਇਹਨੂੰ ਸਹੀ ਮਾਇਨਿਆਂ 'ਚ ਫਸਲ ਵਾਲੀ ਕਰਨਾ, ਫਿਰ ਸਾਲ ਦਾ ਟਾਈਮ ਲੱਗੂਗਾ। ਬਾਕੀ ਕਹਿ ਨਹੀਂ ਸਕਦੇ ਜੇ ਮਸ਼ੀਨਰੀ ਵਗੈਰਾ ਆ ਜੇ, ਜੇ ਕੁਛ ਜਿੱਦਾਂ ਗੌਰਮੈਂਟ ਸੀ ਐਮ ਸਾਹਿਬ ਕਹਿੰਦੇ ਸੀ ਕਿ ਦੇਵਾਂਗੇ, ਉਹ ਜੇ ਸੀ ਪੀਆਂ ਉਹਨਾਂ ਐਲਾਨ ਕੀਤਾ, ਤੇ ਫਿਰ ਕਹਿ ਨਹੀਂ ਸਕਦੇ, ਫਿਰ ਤਾਂ ਚਲੋ ਕਿਉਂਕਿ ਜੇ ਸੀ ਪੀ ਨਾਲ ਟਾਈਮ ਘੱਟ ਲੱਗਦਾ, ਜੇ ਆਪਣੇ ਤੌਰ 'ਤੇ ਕਰੀਏ ਤਾਂ ਫਿਰ ਤਾਂ ਖਰਚਾ ਬੜਾ ਲੱਗਣਾ ਹੈਂ, ਆਪਣੇ ਤੌਰ 'ਤੇ ਕਰ ਨਹੀਂ ਸਕਦੇ। ਆ ਵੀ ਅਜੇ ਵੀ ਘੁੰਮਣ ਘੇਰੀਆਂ ਪਾਉਣ ਡਿਆ, ਰੇਤ ਪੁੱਟ ਪੁੱਟ ਸੁੱਟਣ ਡਿਆ ਵਾ, ਪਤਾ ਨਹੀਂ ਹੁਣ ਇਹਨੇ ਗਾੜੀ ਕਿੱਥੇ ਸੁੱਟਣੀ ਆ। ਤੇ ਹੁਣ ਆਹ ਜਿਹੜੀ ਰੇਤ ਵਾ ਨਾ, ਇਹਦਾ ਔਖਾ ਜੀ ਬਾਈ ਜੀ। ਜੇ ਤੇ ਇਹਦਾ ਕੁਛ ਸੇਵਾ 'ਤੇ ਵੀ ਕਰਾਉਣਾ ਹੋਇਆ ਨਾ, ਹਜੇ ਉਹ ਸਲਾਹ ਕਰਨ ਡੇ ਆ ਕੀ ਕਰਨਾ ਪਿੰਡ ਵਾਲੇ, ਤੇ ਜੋ ਵੀ ਡਿਸੀਜਨ ਲੈਣਗੇ ਤੁਹਾਨੂੰ ਦੱਸਾਂਗੇ ਜ਼ਰੂਰ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਹੈ ਨਹੀਂ ਗਾ, ਠੀਕ ਹੈ ਨਾ। ਚੱਲ ਜਿਹੜੇ ਤੇ ਹੁਣ ਕੀ ਕਹਿੰਦੇ ਹੁੰਦੇ, ਭਾਵੇਂ ਕੋਈ ਜਿਹਦੇ ਕੋਲ ਸੌ ਕਿੱਲਾ ਵਾ, ਢਾਈ ਸੌ, ਉਹ ਮਰੀ ਤਾਂ ਸਾਰਿਆਂ ਦੀ ਹੈ ਨਾ, ਜਿਹਦੇ ਕੋਲ ਥੋੜ੍ਹੇ ਆ ਉਹ ਵੀ ਆ ਹੁਣ। ਤੇ ਇਹਨੇ ਤਾਂ ਰੁੱਖ ਪੁੱਟ ਪੁੱਟ ਸੁੱਟ ਤੇ ਜ਼ਮੀਨ ਪੁੱਟਤੀ ਆ ਤਕਰੀਬਨ। ਪਾਣੀ ਇਹ ਜਿੱਥੇ ਰੇਤ ਪਈ ਆ, ਅਜੇ ਵੀ ਉੱਥੇ ਪਾਣੀ ਸਿੰਮਦਾ ਵਾ ਥੱਲਿਓਂ, ਉਹ ਵੀ ਅਜੇ ਸੇਮ ਜਾਊਗੀ ਤੇ ਫੇਰ ਕੋਈ ਹੱਲ ਹੋਣਾ ਇਹਦਾ, ਪਤਾ ਨਹੀਂ। ਇਹ ਅਜੇ ਅਜੇ ਇਹਦਾ ਉੱਧਰਲੀ ਸਾਈਡ ਤੁਹਾਨੂੰ ਦਿਖਣ ਡਿਆ ਨਾ, ਕੰਢੇ ਦੇ ਉੱਪਰ ਆ ਆ ਇੱਥੋਂ ਤਾਂ ਚੱਲ ਉੱਚਾ ਆ ਆਹ ਸਾਹਮਣਾ, ਤੇ ਜਦੋਂ ਇਹਦੇ 'ਚ ਅਜੇ ਪਾਣੀ ਘਟੂਗਾ, ਕਮ ਸੇ ਕਮ ਪੱਚੀ ਛੱਬੀ ਹਜ਼ਾਰ ਕਿਊਸਿਕ 'ਤੇ ਰਹੂਗਾ ਨਾ, ਯਾਨੀ ਕਿ ਤੀਹ ਕੁ ਹਜ਼ਾਰ ਕਿਊਸਕ ਹੋਊਗਾ, ਫਿਰ ਜ਼ਮੀਨ ਦਾ ਕੋਈ ਹੱਲ ਹੁੱਲ ਹੋ ਸਕਦਾ। ਅਜੇ ਜ਼ਮੀਨ ਅਜੇ ਪਾਣੀ ਦੀ ਸਪੀਡ ਵੀ ਬਹੁਤ ਆ, ਕਿਉਂਕਿ ਹੁਣ ਚੱਲ ਇੱਥੇ ਫਸਲਾਂ ਤਾਂ ਹੈ ਨਹੀਂ ਗੀਆਂ। ਆਪਣੇ ਤੌਰ 'ਤੇ ਵੀ ਟਰੈਕਟਰ ਲਾਈਏ ਤਾਂ ਬਹੁਤ ਖਰਚਾ ਵਾ, ਹੈਂ, ਅਤੇ ਬੜਾ ਔਖਾ ਹੋਇਆ ਪਿਆ। ਅਤੇ ਸੋ ਇਹ ਗੱਲਾਂ ਨੇ। ਅਤੇ ਬਾਈ ਜੀ ਪਤਾ ਕੀ ਆ, ਕਿਉਂਕਿ ਹੁਣ ਇਹ ਹੈ ਤਾਂ ਕੁਦਰਤੀ ਆਫਤ ਆ, ਕੁਦਰਤ ਦੀ ਮਾਰ ਆ, ਇਹਦੇ ਗਾੜੀ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ, ਹੈ ਨਾ। ਅਤੇ ਕਿਉਂਕਿ ਰੱਬ ਗਾੜੀ ਕਿਸੇ ਦੀ ਨਹੀਂ ਚੱਲਦੀ। ਚੱਲ ਹੋਣੀ ਪਰਮਾਤਮਾ ਭਲੀ ਕਰੇ। ਚਲੋ ਕਿਸੇ ਦੇ ਦਾਣੇ ਮੂੰਹ 'ਚ ਪੈਣਗੇ ਹੋਣਗੇ, ਉਹ ਵੀ ਅਸੀਸ ਦਊਗਾ, ਹੈ ਨਾ। ਅਤੇ ਜੇ ਹੋਇਆ ਹੀ ਨਾ ਤਾਂ ਕੀ ਅਗਲੇ ਨੇ ਦੇਣਾ ਅਤੇ ਕੀ ਲੈਣਾ। ਅਤੇ ਇਹਦੇ ਤੋਂ ਸੌ ਆਸਾਂ ਹੁੰਦੀਆਂ ਨੇ ਸਾਰਿਆਂ ਨੂੰ, ਹੈ ਨਾ। ਕਈਆਂ ਦੇ ਵਿਆਹ ਵੂਹ ਸਾਰਿਆਂ ਦੇ ਧੀਆਂ ਪੁੱਤਰਾਂ ਦੇ ਦਿੱਤੇ ਹੋਣੇ, ਕਿਸੇ ਨੇ ਘਰ ਬਣਾਉਣਾ ਹੁੰਦਾ, ਕਿਸੇ ਨੇ ਕੋਈ ਗੱਡੀ ਕੁਛ ਵੀ ਲੈਣਾ ਹੁੰਦਾ, ਅਤੇ ਬਾਹਲਾ ਔਖਾ ਹੋਇਆ ਹੋਇਆ। ਹੁਣ ਆਹ ਟਾਵਰ ਆ ਜਿੱਥੇ, ਇਹਦੇ ਥੱਲੇ ਵੀ ਰੇਤ ਪੰਜ ਪੰਜ ਫੁੱਟ ਚੜ੍ਹੀ ਆ। ਇਹ ਇਹਦੀਆਂ ਇਹਦੇ ਪੋਲ ਜਿਹੇ ਸਾਲੇ ਦੇ ਦਿਖਦੇ ਨੀਵੇਂ ਹੁੰਦੇ ਸੀ, ਹੈਂ। ਅਤੇ ਜਾਣੀ ਕਿ ਇਹ ਸੋਚੀ ਪਏ ਹੁਣ ਰੇਤ ਦਾ ਕਰਾਂਗੇ ਕੀ। ਰੇਤ ਨੂੰ ਮੈਕਸੀਮਮ ਵੀ ਬਾਈ ਜੀ ਸਾਲ ਦਾ ਟਾਈਮ ਚਾਹੀਦਾ, ਜੇ ਇਹ ਯਾਨੀ ਕਿ ਫਸਲਾਂ ਵਾਸਤੇ, ਅਗਲੀ ਫਸਲ ਵਾਸਤੇ ਤਿਆਰ ਚਾਹੀਦੇ ਨੇ। ਜਿਹੜੀ ਹੁਣ ਕਣਕ ਦਾ ਤਾਂ ਇਹਦਾ ਬੜਾ ਔਖਾ ਵਾ, ਸ਼ਾਇਦ ਕਹਿ ਨਹੀਂ ਸਕਦੇ ਲੇਟ ਹੋ ਜੇ, ਚੁੱਕਦੇ ਹਾਂ ਤੇ ਚੁੱਕੀ ਵੀ ਜਾਵੇ, ਕਹਿੰਦੇ ਨਹੀਂ ਅਸੀਂ। ਹੁਣ ਆਹ ਵੇ ਇੱਧਰ ਇਹ ਜ਼ਮੀਨ ਦੇ ਬਰਾਬਰ ਹੀ ਹੋ ਗਿਆ ਇੱਥੋਂ ਇੱਥੋਂ ਪਾਣੀ ਸਿੱਧਾ ਜਾ ਕੇ ਵੜਦਾ, ਹੈਂ, ਬਾਹਲਾ ਔਖਾ ਵਾ। ਅਤੇ ਆਹ ਵੀ ਹੁਣ ਵੇਖੋ ਕੀ ਕਰਨ ਡਿਆ ਏ। ਅਤੇ ਬਾਈ ਜੀ ਰੋਜ਼ ਅੱਗੇ ਵੀ ਉਹਨਾਂ ਨੇ ਹੁਣ ਹਫ਼ਤਾ ਆਏ ਨਹੀਂ, ਆਉਣ ਨੂੰ ਜੀਅ ਨਹੀਂ ਕਰਦਾ, ਮਨ ਕੀ ਕਰੀਏ, ਉਦਾਸ ਹੁੰਦਾ ਕਈ ਜਾਂਦੇ। ਚਲ ਛੱਡੋ, ਮੈਂ ਕਿਹਾ ਹੁਣ ਜਿਹੜੀ ਹੋ ਗਈ ਉਹਦਾ ਕੀ ਕਰ ਸਕਦੇ ਹਾਂ ਨਾ। ਅਤੇ ਵੱਧ ਤੋਂ ਵੱਧ ਬਾਈ ਜੀ ਹੜ੍ਹ ਪੀੜਤਾਂ ਦਾ ਸਾਥ ਦਿਓ। ਹੂੰ ਅਤੇ ਆਏ ਸੀ ਅੱਜ ਇੱਥੇ ਦਰਿਆ ਦਿਖਾਲ ਦਈਏ, ਮੈਂ ਕਿਹਾ ਚਲੋ ਤੁਹਾਨੂੰ। ਤੇ ਹੁਣ ਸਾਰੇ ਇੱਥੇ ਬਾਈ ਜੀ ਜਿਹੜੀ ਆਪਣੇ ਪਈ ਆ ਰੇਤ, ਇੱਧਰ ਤਿੰਨਾਂ ਪਿੰਡਾਂ ਦੀ ਜ਼ਮੀਨ ਆ। ਇੱਧਰ ਬਾਈ ਜੀ ਇੱਧਰਲੀ ਸਾਈਡ ਜਾਂਦੀ ਆ, ਜ਼ਿਲ੍ਹਿਆਂ ਦੀ ਹੱਦ ਜਾਂਦੀ ਆ, ਅੰਮ੍ਰਿਤਸਰ ਦੀ ਵੀ ਜਾਂਦੀ ਆ, ਗੁਰਦਾਸਪੁਰ ਦੀ, ਤਰਨ ਤਾਰਨ ਦੀ ਵੀ ਜਾਂਦੀ ਆ। ਇੱਧਰਲੇ ਬੰਨੇ ਇੱਧਰ ਜ਼ਮੀਨ ਹੈਗੀ ਆ। ਹੂੰ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।